ਮਸ਼ੀਨਾਂ ਦੇ ਵਿੱਚ ਇਹਨਾਂ ਨੂੰ ਉਹ ਦੇਖੋ ਫਿੱਟ ਕਰਤਾ। ਉਹਨਾਂ ਦੇ ਵਿੱਚ ਫਿੱਟ ਕਰੀ ਜਾਂਦਾ, ਕੀ ਕਰੀ ਜਾਂਦਾ ਬਾਈ ਉਧਰਲੇ ਪਾਸੇ ਫਿੱਟ। ਆਪਾਂ ਨਾ ਨਿਆਣੇ ਹੁੰਦਿਆਂ ਨੇ ਖੇਤੀਬਾੜੀ ਦੇ ਬਹੁਤ ਸੰਦਾਂ ਤੇ ਨਾ ਓਂਕਾਰ ਦੀ ਮੋਹਰ ਲੱਗੀ ਜ਼ਰੂਰ ਦੇਖੀ ਹੋਊਗੀ, ਕਿਉਂਕਿ ਕੰਪਨੀ ਬਹੁਤ ਪੁਰਾਣੀ ਆ। ਇੱਕ ਮੇਰਾ ਮਿੱਤਰ ਆ ਮਾਨਸਾ ਤੋਂ, ਉਹਨੇ ਨਾ ਸੱਜਣੋਂ ਅਸਲ ਦੇ ਵਿੱਚ ਓਂਕਾਰ ਵਾਲਿਆਂ ਦਾ ਨਾ ਰਿਚ ਫੀਲਡ ਬ੍ਰਾਂਡ ਹੈ, ਉਹਦਾ ਨਾ ਲਈ ਏਜੰਸੀ। ਮੈਨੂੰ ਕਹਿੰਦੇ ਯਾਰ ਐਡ ਕਰਕੇ ਆ, ਰੂਟਾਵੇਟਰ ਬਣਦੇ ਆ, ਬਹੁਤ ਤਰ੍ਹਾਂ ਦੇ ਰੂਟਾਵੇਟਰ ਬਣਦੇ ਆ। ਘੱਟੋ ਘੱਟ ਨਾ ਆਪਾਂ ਇਹ ਕਹਿ ਸਕਦੇ ਆ ਕਿ 8-10 ਮਾਡਲ ਹੋਣਗੇ ਇਹਨਾਂ ਦੇ ਰੂਟਾਵੇਟਰ ਦੇ। 3.5 ਫੁੱਟ ਤੋਂ ਲੈ ਕੇ 12 ਫੁੱਟ ਤੱਕ ਦੇ ਰੂਟਾਵੇਟਰ ਬਣਦੇ ਆ। ਪਰ ਮੇਰੇ ਮਨ ਦੇ ਵਿੱਚ ਇੱਕ ਚੀਜ਼ ਸੀਗੀ ਯਾਰ ਬਈ ਫਿਰ ਵੀ ਦਰਸ਼ਕਾਂ ਨੂੰ ਇੱਕ ਚੀਜ਼ ਯਾਰ ਕਹਿਣੀ ਹੁੰਦੀ ਆ ਵੀ ਆਹ ਚੀਜ਼ ਲਓ ਯਾਰ, ਬਹੁਤ ਲੋਕਾਂ ਨੇ ਲੈਣੀ ਹੁੰਦੀ ਆ, ਪੈਸਾ ਲਾਉਣਾ ਹੁੰਦਾ, ਵੀ ਕਿਉਂ ਨਾ ਆਪਾਂ ਉੱਥੇ ਹੀ ਲੈ ਕੇ ਚੱਲ ਗਏ, ਉਸ ਫੈਕਟਰੀ 'ਚ ਹੀ ਚੱਲ ਗਏ ਜਿੱਥੇ ਇਹ ਬਣਦਾ। ਅਕਸਰ ਜਿਹੜੇ ਹਿਸਾਬ ਦੇ ਰੇਟ ਦੱਸੇ ਮੈਨੂੰ ਦੱਸਿਆ ਗਿਆ, ਕੁਆਲਿਟੀ ਦੱਸੀ ਗਈ, ਜਾਂ ਤਾਂ ਮੈਨੂੰ ਐਂ ਮਹਿਸੂਸ ਹੋਇਆ ਕਿ ਯਾਰ ਇਹ ਰੇਟ ਦੇ ਵਿੱਚ ਫਿਰ ਮਾੜਾ ਮਿਲਦਾ ਹੋਊਗਾ। ਜਦੋਂ ਕੁਆਲਿਟੀ ਦੱਸੀ ਗਈ ਫਿਰ ਮੈਨੂੰ ਐਂ ਲੱਗਦਾ ਵੀ ਮਹਿੰਗਾ ਮਿਲਣਾ ਚਾਹੀਦਾ। ਪਰ ਇੱਥੇ ਆ ਕੇ ਫੈਕਟਰੀ ਦੇ ਵਿੱਚ ਆ ਕੇ ਇਹ ਗੱਲ ਦਾ ਮੈਨੂੰ ਪਤਾ ਲੱਗਿਆ ਕਿ ਇੱਕ ਨੈਚੁਰਲ ਗੱਲ ਆ। ਮੰਨ ਲਓ ਹੁਣ ਕੋਈ ਕੰਪਨੀ ਰੂਟਾਵੇਟਰ ਬਣਾਉਂਦੀ ਆ, ਹੁਣ ਜੇ ਉਹ ਗੇਅਰ ਕਿਸੇ ਤੋਂ ਲਵੇ ਤਾਂ ਗੇਅਰ ਵਾਲਾ ਨਫਾ ਕੋਈ ਹੋਰ ਬੰਦਾ ਲਊਗਾ, ਉਹ ਬਾਡੀ ਕਿਸੇ ਤੋਂ ਲਵੇ ਤਾਂ ਬਾਡੀ ਵਾਲਾ ਨਫਾ ਹੋਰ ਕੋਈ ਲਊਗਾ, ਉਹ ਗਰਾਰੀ ਹੋਰ ਕਿਸੇ ਤੋਂ ਲਵੇ ਤਾਂ ਗਰਾਰੀ ਵਾਲਾ ਬੰਦਾ। ਮਤਲਬ ਘੱਟੋ ਘੱਟ ਹੁਣ 15-16 ਚੀਜ਼ਾਂ ਰਲ ਕੇ ਇੱਕ ਰੂਟਾਵੇਟਰ ਬਣਦਾ, ਤਾਂ 15-16 ਥਾਵਾਂ ਤੇ ਨਫਾ ਦਿੱਤਾ, ਫਿਰ ਉਹ ਚੀਜ਼ ਬਣੀ, ਫਿਰ ਉਹ ਤੇ ਨਫਾ ਬਣਿਆ, ਤਾਂ ਉਹ ਕੁਦਰਤੀ ਗੱਲ ਆ ਕਿ ਨਫੇ ਜ਼ਿਆਦਾ ਪੈ ਗਏ ਤਾਂ ਇਸ ਹਿਸਾਬ ਨਾਲ ਮਹਿੰਗਾ ਹੋ ਗਿਆ। ਹੁਣ ਇਹ ਕੰਪਨੀ ਦੇ ਵਿੱਚ ਆ ਕੇ ਇੱਕ ਗੱਲ ਦਾ ਪਤਾ ਲੱਗਿਆ ਕਿ ਇੱਥੇ ਤਾਂ ਨਟ ਤੇ ਬਲੇਡ ਆ ਜਿਹੜੇ ਉਹ ਰੂਟਾਵੇਟਰ ਦੇ ਹੋਰ ਥਾਂ ਤੋਂ ਆਉਂਦੇ ਆ, ਹੋਰ ਕੰਪਨੀ ਦੇ ਆਉਂਦੇ ਆ, ਬਾਕੀ ਸਾਰਾ ਕੁਝ ਹੀ ਇੱਥੇ ਬਣਦਾ। ਇਸ ਕਰਕੇ ਇਹ ਰੂਟਾਵੇਟਰ ਆ ਜਿਹੜਾ ਸੱਜਣੋਂ ਲੋਕਾਂ ਨੂੰ ਹਿਸਾਬ 'ਚ ਪੈ ਜਾਂਦਾ। ਪਰ ਜਿੱਥੇ ਵੀ ਕੋਈ ਬੰਦਾ ਬੈਠਾ, ਜਿੱਥੇ ਬੈਠਾ, ਜਿੱਥੋਂ ਵੀ ਰੂਟਾਵੇਟਰ ਖਰੀਦੂਗਾ, ਚਾਹੇ ਉਹ 3.5 ਫੁੱਟ ਦਾ ਹੋਵੇ, ਚਾਹੇ ਉਹ 12 ਫੁੱਟ ਦਾ ਹੋਵੇ, ਤਾਂ ਉਹ ਬੰਦੇ ਨੂੰ ਸਰਵਿਸ ਕੰਪਨੀ ਦੀਆਂ, ਕਿਉਂਕਿ ਜੜ੍ਹਾਂ ਬਹੁਤ ਦੂਰ ਤੱਕ, ਲੰਬਾ ਸਮਾਂ ਹੋ ਗਿਆ, ਜੜ੍ਹਾਂ ਬਹੁਤ ਦੂਰ ਤੱਕ ਫੈਲ ਗਈਆਂ। ਆਪਾਂ ਤੁਹਾਨੂੰ ਗੇਅਰ ਬਾਰੇ ਵੀ ਜਾਣਕਾਰੀ ਦੇਵਾਂਗੇ, ਇਹਦੀਆਂ ਗਰਾਰੀਆਂ ਦੀ ਕੁਆਲਿਟੀ ਬਾਰੇ ਵੀ ਜਾਣਕਾਰੀ ਦੇਵਾਂਗੇ ਕਿ ਕਿਸ ਤਰ੍ਹਾਂ ਦੀ ਇਹਦੇ ਵਿੱਚ ਗੇਅਰ ਦੇ ਅੰਦਰ ਗਰਾਰੀ ਪੈਂਦੀ ਹੈ, ਕਿਸ ਤਰ੍ਹਾਂ ਦੀ ਇਹਦੇ ਸਾਈਡ ਗੇਅਰ ਦੇ ਅੰਦਰ ਗਰਾਰੀ ਪੈਂਦੀ ਹੈ, ਕਿੰਨੇ ਲੀਟਰ ਦਾ ਗੇਅਰ ਆ, ਸਾਰੀ ਗੱਲਬਾਤ ਆਪਾਂ ਤੁਹਾਨੂੰ ਦੱਸਦੇ ਹਾਂ, ਜਾਣਕਾਰੀ ਦਿੰਦੇ ਹਾਂ। ਵੈਸੇ ਨੰਬਰ ਜਿਹੜਾ ਸਕਰੀਨ ਤੇ ਚੱਲਦਾ, ਉਹ ਸੱਜਣਾ ਨੂੰ ਬੇਨਤੀ ਕਰਦਾ ਕਿ ਤੁਸੀਂ ਰਿਚ ਫੀਲਡ ਦਾ ਜੇ ਰੂਟਾਵੇਟਰ ਲੈਣਾ, ਚਾਹੇ ਤੁਸੀਂ ਸੁਪਰ ਸੀਡਰ ਲੈਣਾ, ਚਾਹੇ ਤੁਸੀਂ ਥ੍ਰੈਸ਼ਰ ਲੈਣਾ, ਤਾਂ ਤੁਸੀਂ ਜਿਹੜਾ ਨੰਬਰ ਤੁਹਾਡੀ ਸਕਰੀਨ ਤੇ ਚੱਲਦਾ ਤੁਸੀਂ ਉਹ ਤੇ ਸੰਪਰਕ ਕਰ ਸਕਦੇ ਆ। ਆਜੋ ਆਪਾਂ ਫੈਕਟਰੀ ਵਿਜ਼ਿਟ ਕਰਦੇ ਆ, ਫੈਕਟਰੀ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਕਿੱਥੇ ਕੀ ਕਿਵੇਂ ਬਣਦਾ ਤੇ ਕਿੱਥੋਂ ਕੀ ਤੇ ਕਿਵੇਂ ਮਿਲ ਸਕਦਾ। ਆ ਜਾਓ, ਆ ਫੈਕਟਰੀ ਦੇ ਅੰਦਰ ਚੱਲਦੇ ਆ। ਤੇ ਇੱਕ ਗੱਲ ਨਾ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਸੱਜਣੋ, ਅਸਲ ਦੇ ਵਿੱਚ ਜਿੰਨੀਆਂ ਵੀ ਵੇਰੀਏਸ਼ਨਾਂ ਬਣਦੀਆਂ ਨਾ ਇਹਨਾਂ ਕੋਲੇ, ਇੱਕ ਤਾਂ ਫੁੱਟਾਂ 'ਚ ਹੋ ਗਈਆਂ, ਫੁੱਟਾਂ 'ਚ ਵੀ ਗਾਂਹ ਧਰਤੀ ਦੇ ਹਿਸਾਬ ਨਾਲ, ਸੂਬੇ ਦੇ ਹਿਸਾਬ ਨਾਲ, ਮਤਲਬ ਰੂਟਾਵੇਟਰ ਅਲੱਗ ਤਰ੍ਹਾਂ ਦੇ ਬਣਦੇ ਆ ਫਸਲਾਂ ਦੇ ਹਿਸਾਬ ਨਾਲ। ਜਿਵੇਂ ਫਸਲਾਂ ਦੇ ਹਿਸਾਬ ਨਾਲ ਆਹ ਰੂਟਾਵੇਟਰ ਹੋ ਗਿਆ, ਬਹੁਤ ਗੰਨਿਆਂ ਵਾਲੇ ਬੰਦਿਆਂ ਨੂੰ ਚਾਹੀਦਾ ਹੁੰਦਾ, ਸਬਜ਼ੀਆਂ ਵਾਲੇ ਬੰਦਿਆਂ ਨੂੰ ਚਾਹੀਦਾ ਹੁੰਦਾ। ਆਹ ਰੂਟਾਵੇਟਰ ਹੋ ਗਿਆ, ਛੋਟਾ ਰੂਟਾਵੇਟਰ ਹੋ ਗਿਆ। ਮਤਲਬ ਆਪਾਂ ਇਹ ਕਹਿ ਸਕਦੇ ਵੀ ਜੇ 10 ਫੁੱਟਾ ਵੀ ਹੋਊਗਾ ਤਾਂ 10 ਫੁੱਟੇ ਦੇ ਵਿੱਚ ਵੀ ਹੋ ਸਕਦਾ ਵੀ ਬਲੇਟਾਂ ਦੀ ਗਿਣਤੀ ਮਿਣਤੀ ਦੇ ਹਿਸਾਬ ਨਾਲ ਰੂਟਾਵੇਟਰ। ਆਹ ਦੇਖੋ, ਆਹ 10 ਫੁੱਟਾ, ਆਹ ਦੇਖ ਲੈ ਪ੍ਰੀਤ, ਆਪਣੇ T25 ਜਿੰਨਾ ਜ਼ੋਰ ਤਾਂ ਮੇਰੇ 'ਚ ਹੀ ਆ। ਲੈ ਮੈਂ ਹੱਥ ਨਾਲ ਹੀ ਗੇੜੀ ਜਾਂਦਾ। ਮਤਲਬ ਇਹਦੇ ਹੱਥ ਨਾਲ ਗੇੜਨ ਦੇ ਪਿੱਛੇ ਕਹਾਣੀ ਕੱਲੀ ਮੇਰੇ ਹੱਥ ਦੀ ਨਹੀਂ, ਅਸਲ ਦੇ ਵਿੱਚ ਇਹਦੀ ਬਣਾਵਟ ਦੀ ਆ। ਆਪਾਂ ਅੰਦਰ ਚੱਲਦੇ ਆ, ਤੁਹਾਨੂੰ ਅੰਦਰ ਦਿਖਾਉਂਦੇ ਆ। ਇੱਕ ਕੰਮ ਹੋਰ ਕਰਿਓ, ਜਿਹੜਾ ਵੀ ਸੱਜਣ ਮੇਰੀ ਵੀਡੀਓ ਦੇਖ ਰਿਹਾ ਨਾ, ਉਹ ਬੰਦਾ ਹੱਕ ਨਾਲ ਕਿ sukhjinder_lopon ਦੇ ਵਿਊਅਰ ਆ, ਨਾਲ ਟੂਲ ਕਿੱਟ ਹੱਕ ਨਾਲ ਮੰਗ ਲਿਓ ਰੂਟਾਵੇਟਰ ਦੇ ਹੱਕ ਨਾਲ, ਠੀਕ ਹੈ ਕਿ ਨਹੀਂ? ਆ ਜਾਓ ਆਪਾਂ ਅੰਦਰ ਚੱਲਦੇ ਆ, ਮੈਂ ਤੁਹਾਨੂੰ ਦਿਖਾਉਣਾ। ਆਹ ਜਿਹੜੀਆਂ ਗਰਾਰੀਆਂ ਨਾ, ਆਹ ਗਰਾਰੀ ਆ, ਆਹ ਗਰਾਰੀ ਆ, ਤੁਹਾਨੂੰ ਮੈਂ ਬਣਦੀ ਦਿਖਾਉਣਾ ਕਿ ਅੰਦਰ ਕੱਲੀ ਕੱਲੀ ਗਰਾਰੀ ਕਿਵੇਂ ਬਣਦੀ ਆ। ਤੇ ਇਹ ਗਰਾਰੀਆਂ ਟੈਂਪਰਡ ਹੁੰਦੀਆਂ। ਲੈ ਹੁਣ ਆਪਾਂ ਨਾ ਫੈਕਟਰੀ 'ਚ ਆ ਗਏ ਆ। ਪਹਿਲਾਂ ਤਾਂ ਯਾਰ ਇਹ ਦੇਖੋ ਕਿ ਫੈਕਟਰੀ ਚੱਲ ਰਹੀ ਆ। ਯਾਰ ਅੱਜ ਕੱਲ੍ਹ ਦੀਆਂ ਮਸ਼ੀਨਾਂ ਕਿਸ ਤਰ੍ਹਾਂ ਦੀਆਂ ਆ ਗਈਆਂ ਕਿ ਤੁਹਾਨੂੰ ਚੱਲਦੀ ਫੈਕਟਰੀ ਦੇ ਵਿੱਚ ਆਵਾਜ਼ ਨਹੀਂ ਸੁਣਨ, ਕੋਈ ਸੁਣਾਈ ਨਹੀਂ ਦਿੰਦੀ, ਕੋਈ ਠੱਕ ਠੱਕ ਨਹੀਂ ਹੋ ਰਹੀ। ਆਹ ਤੁਹਾਨੂੰ ਮੈਂ ਦਿਖਾਉਣਾ ਕਿ ਆਹ ਇਹਨਾਂ ਦਾ ਪਹਿਲਾਂ ਆਪ ਲੋਹੇ ਨੂੰ, ਰੌ ਲੋਹੇ ਨੂੰ ਢਾਲ ਕੇ ਆਹ ਬਣ ਜਾਂਦਾ ਇਹਨਾਂ ਕੋਲੇ। ਉਸ ਤੋਂ ਬਾਅਦ ਇਹ ਬਣਨ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣਾ ਕਿ ਗਰਾਰੀਆਂ ਕਿਵੇਂ ਬਣਦੀਆਂ। ਆ ਜਾਓ, ਆਹ ਦੇਖੋ ਤੁਹਾਡੇ ਸਾਹਮਣੇ ਆ ਇਹਨਾਂ ਦੀਆਂ ਮਸ਼ੀਨਾਂ ਦੇਖੋ ਯਾਰ, ਮਸ਼ੀਨਰੀ ਦੇਖੋ। ਅੱਜ ਕੱਲ੍ਹ ਯਾਰ ਕਿੱਥੇ ਜਾ ਵੜਿਆ ਜ਼ਮਾਨਾ ਯਾਰ। ਆਹ ਦੇਖੋ, ਇਹ ਤੋਂ ਬਾਅਦ ਨਾ ਆਹ ਗਰਾਰੀਆਂ ਇਸ ਤਰ੍ਹਾਂ ਬਣ ਜਾਂਦੀਆਂ। ਦੇਖੋ ਆਹ ਗਰਾਰੀ ਆ, ਲਓ ਦੇਖਣ ਨੂੰ ਬੈਰਿੰਗ ਵਰਗੀ ਲੱਗਦੀ ਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਆਹ ਪਾ ਦੇਣਾ, ਇਹ ਗਰਾਰੀਆਂ ਦੇ ਵਿੱਚ ਆਹ ਪਾਇਆ ਗਿਆ। ਪਹਿਲਾਂ ਇਹ ਸਾਫ਼ ਸੀ, ਫਿਰ ਇਹਦੇ ਵਿੱਚ ਆਹ ਪਾ ਲਿਆ। ਫਿਰ ਆਹ ਜਿਹੜੀ ਚੀਜ਼ ਬਣ ਗਈ ਆ ਨਾ, ਆਹ ਬਣ ਗਈ ਆ, ਇਹਨੇ ਇਹੋ ਜਿਹੀਆਂ ਮਸ਼ੀਨਾਂ ਤੇ ਪਹੁੰਚ ਜਾਣਾ, ਇੱਥੇ ਪਹੁੰਚ ਜਾਣਾ। ਇੱਥੇ ਪਹੁੰਚ ਕੇ ਇਹਨਾਂ ਮਸ਼ੀਨਾਂ ਦੇ ਵਿੱਚ ਇਹਨਾਂ ਨੂੰ ਉਹ ਦੇਖੋ ਫਿੱਟ ਕਰਤਾ, ਉਹਨਾਂ ਦੇ ਵਿੱਚ ਫਿੱਟ ਕਰਤਾ ਨਾ। ਫਿਰ ਇਹਨਾਂ ਦੇ ਉੱਪਰ ਨਾ ਐਵੇਂ ਦੰਦੇ ਪੈ ਜਾਣੇ ਆ ਇਹਨਾਂ ਦੇ ਵਿੱਚ, ਇਹਨਾਂ ਦੇ ਉੱਪਰ। ਆਹ ਦੇਖੋ, ਆਹ ਮਸ਼ੀਨਾਂ ਜਿਹੜੀਆਂ, ਆਹ ਪਤਾ ਨਹੀਂ ਕਿੰਨਾ ਦੇਖੋ ਕਿਵੇਂ ਤੇਲ ਚੱਲੀ ਜਾਂਦਾ। ਆਹ ਦੇਖੋ ਐਂ ਦੰਦੇ ਪਈ ਜਾਂਦੇ ਆ। ਆਹ ਗਰਾਰੀ ਆਹ ਮਸ਼ੀਨ ਦੇ ਵਿੱਚ ਬਣਦੀ ਆ, ਐਵੇਂ ਦੰਦੇ ਪੈ ਕੇ ਆਹ ਦੇਖੋ ਐਵੇਂ ਢੇਰ ਲਾਈ ਜਾਂਦੇ ਆ ਇੱਥੇ। ਪਰ ਇਹ ਹਜੇ ਵੀ ਲੋਹੇ ਦੀ ਆ। ਇਸ ਤੋਂ ਬਾਅਦ ਆ ਜਿਹੜਾ ਕੰਮ ਆ ਉਹ ਖਤਮ ਨਹੀਂ ਹੁੰਦਾ, ਖਤਮ ਨਹੀਂ ਹੁੰਦਾ। ਉਦੋਂ ਬਾਅਦ ਇਹ ਕੀ ਬਣਦਾ, ਉਦੋਂ ਬਾਅਦ ਇਹਨੂੰ ਟੈਂਪਰਡ ਕਰਨਾ ਇਹਨਾਂ ਨੇ। ਉਦੋਂ ਬਾਅਦ ਇਹ ਇੱਕ ਬਹੁਤ ਹਾਈ ਪ੍ਰੈਸ਼ਰ ਤੇ, ਆਪਾਂ ਕਹਿ ਸਕਦੇ ਹਾਂ ਕਿ ਉਹਨੂੰ ਹਾਈ ਟੈਂਪਰੇਚਰ ਤੇ ਇਹਨਾਂ ਨੇ ਉਹਨੂੰ ਟੈਂਪਰਡ ਕਰ ਦੇਣਾ। ਟੈਂਪਰਡ ਕਰਨ ਤੋਂ ਬਾਅਦ ਆ ਜਿਹੜੀ ਗਰਾਰੀ ਆ, ਉਹ ਫਿਰ ਆਪਾਂ ਕਹਿ ਸਕਦੇ ਵੀ ਨਾ ਭੁਰਦੀ ਆ, ਨਾ ਉਹ ਪਗਰ ਕੇ ਜੁੜਦੀ ਆ। ਇਧਰਲੇ ਪਾਸੇ ਪ੍ਰੀਤ ਕਹਿੰਦਾ, ਆਹ ਦੇਖੋ, ਇਧਰਲੇ ਪਾਸੇ ਆਹ ਮਸ਼ੀਨ ਦੇ ਵਿੱਚ ਆ ਜਿਹੜਾ ਉਹ ਬਣੇ ਹੋਏ ਗੇਅਰ ਦੇ ਵਿੱਚ ਪੁੱਤ ਸੱਲ ਮਾਰਦੇ ਆ। ਜਿਹੜਾ ਆਹ ਗੇਅਰ ਵੀ ਆ ਨਾ ਇਹਨਾਂ ਦਾ, ਇਹ ਗੇਅਰ 4 ਲੀਟਰ ਸਮਰੱਥਾ ਦਾ ਗੇਅਰ ਆ। ਮਤਲਬ ਜਿਹੜਾ ਓਂਕਾਰ ਦਾ ਗੇਅਰ, ਯਾਰ ਤੁਸੀਂ ਬਹੁਤ ਸਾਰੇ ਸੰਦਾਂ ਤੇ ਓਂਕਾਰ ਦਾ ਗੇਅਰ ਲੱਗਿਆ ਹੋਇਆ ਦੇਖਿਆ ਹੋਊਗਾ। ਬਹੁਤ ਸਾਰੇ ਸੰਦਾਂ ਨੂੰ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਵਰਤਿਆ ਜਾਂਦਾ, ਤੇ ਇਹ ਓਂਕਾਰ ਦਾ ਹੀ ਬ੍ਰਾਂਡ ਆ ਇੱਕ, ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਤਾਂ ਇਹਨਾਂ ਦਾ ਆਹ ਗੇਅਰ ਆ, ਗੇਅਰ ਆਪਦੀ ਢਲਾਈ ਦਾ, ਆਪਦੇ ਲੋਹੇ ਦਾ ਗੇਅਰ ਆ। ਆਹ ਦੇਖੋ, ਐਵੇਂ ਇਹਨਾਂ ਦਾ ਰਾਅ ਮਟੀਰੀਅਲ ਹੁੰਦਾ ਆ, ਇਹਦੇ ਉੱਤੇ ਆਹ ਚੀਜ਼ ਬਣ ਗਈ। ਆ ਦੇਖੋ, ਆਹ ਬਣ ਗਈ ਸ਼ਾਫਟ, ਆਹ ਫਿੱਟ ਹੋਣੀ ਆ। ਆ ਜਾ ਤੈਨੂੰ ਪ੍ਰੀਤ ਅੱਗੇ ਦਿਖਾ ਕੇ ਲਿਆਉਣਾ। ਇੱਥੇ ਹੀ ਕਿਤੇ ਬੈਰਿੰਗ ਫਿੱਟ ਹੋਈ ਜਾਂਦੇ ਹੋਣਗੇ, ਇੱਥੇ ਇਹਨਾਂ ਦੇ ਸੈਂਡ ਬਲਾਸਟ ਹੋਈ ਜਾਂਦਾ ਹੋਊਗਾ, ਇੱਥੇ ਇਹਨਾਂ ਦੇ ਉਹ ਬੈਰਿੰਗ ਨਹੀਂ ਫਿੱਟ ਕਰੀ ਜਾਂਦਾ, ਕੀ ਕਰੀ ਜਾਂਦਾ ਬਾਈ? ਉਧਰਲੇ ਪਾਸੇ ਫਿਟਿੰਗ ਕਰੀ ਜਾਂਦਾ। ਆਹ ਦੇਖੋ ਇਧਰਲੇ ਪਾਸੇ ਬਾਈ ਹੁਣੀ, ਆਹ ਦੇਖੋ ਗਰਾਰੀਆਂ, ਆਹ ਦੇਖੋ, ਆਹ ਦੇਖੋ, ਇੱਥੇ ਆ ਕੇ ਗੇਅਰ ਆ ਨਾ ਜਿਹੜਾ, ਉਹ ਮਸ਼ੀਨ ਤੋਂ ਫਿੱਟ ਹੋ ਕੇ ਆ ਕੇ ਆਹ ਬਣ ਜਾਣਾ। ਇੱਥੇ ਆ ਕੇ ਆਹ ਬਾਈ ਕੋਲੇ ਪਹੁੰਚ ਜਾਣਾ। ਆਹ ਬਾਈ ਕੋਲੇ ਆ ਕੇ ਆਹ ਦੇਖੋ ਬਾਈ ਨੇ ਫਿੱਟ ਕਰ ਕਰਕੇ ਗੇਅਰ ਰੱਖੇ ਪਏ ਆ, ਰੱਖੇ ਪਏ ਆ ਨਾ। ਆਹ ਪਿਆ ਬਾਈ ਕੋਲੇ ਕੁੱਲ ਸਮਾਨ ਪਿਆ ਸਾਰੇ ਤਰ੍ਹਾਂ ਦਾ, ਜਿੰਨਾ ਸਮਾਨ ਉਧਰੋਂ ਬਣ ਕੇ ਟੈਂਪਰਡ ਹੋ ਕੇ ਗਰਾਰੀਆਂ ਸਾਰਾ ਕੁਝ ਆ ਕੇ ਬਾਈ ਕੋਲੇ ਆ ਗਿਆ। ਬਾਈ ਕੋਲੇ ਆ ਕੇ ਫਿਰ ਇਹਨੇ ਫਿੱਟ ਫੁੱਟਾ ਦੇਖੋ, ਕੱਲੀ ਕੱਲੀ ਚੀਜ਼ ਫਿੱਟ ਕਰਦਾ ਦੇ। ਕਿਉਂ ਪ੍ਰੀਤ ਘੁੱਕਦਾ? ਹਜੇ ਗਰੀਸ ਗਰੂਸ ਹੋਣਾ, ਹਜੇ ਤੇਲ ਤੂਲ ਪੈਣਾ, ਪਰ ਆਹ ਦੇਖੋ ਹੈ, ਮਤਲਬ ਤੁਸੀਂ ਦੇਖੋ ਬਾਲ ਜਿੰਨੀ ਵੀ ਇਹਨਾਂ ਦੇ ਕੋਲੇ ਕੋਈ ਕਸਰ ਨਹੀਂ ਛੱਡੀ ਜਾਂਦੀ। ਜਿਹੜੀ ਇਹ ਗਰਾਰੀ ਬਣ ਵੀ ਗਈ ਹੈ ਨਾ, ਆਹ ਗਰਾਰੀ ਬਣ ਗਈ ਆ, ਇਹ ਗਰਾਰੀ ਨੇ ਚੈੱਕ ਹੋਣਾ। ਜਿਹਦੇ 'ਚ ਬਾਲ ਜਿੰਨੀ ਵੀ ਕੋਈ ਪ੍ਰੋਬਲਮ ਹੋਈ ਤਾਂ ਉਹਨੂੰ ਸਕ੍ਰੈਪ ਕਰ ਦੇਣਾ ਇਹਨਾਂ ਨੇ, ਵੀ ਤਾਂ ਜੋ ਕੋਈ ਚੀਜ਼ ਇਹੋ ਜਿਹੀ ਹੋਵੇ ਹੀ ਨਾ ਕਿ ਬਾਅਦ ਦੇ ਵਿੱਚ ਸਾਨੂੰ ਸਰਵਿਸ ਦੇਣ ਵਾਸਤੇ ਵਾਰ-ਵਾਰ ਕੋਈ ਚੀਜ਼ ਟੁੱਟੀ ਜਾਵੇ, ਖਰਾਬ ਹੋਈ ਜਾਵੇ, ਧੜਕਾ ਮਾਰੀ ਜਾਵੇ। ਇੱਕ ਇੱਕ ਚੀਜ਼ ਨੂੰ ਬੈਲੈਂਸ ਕਰ ਦੇਣਾ ਇਹਨਾਂ ਨੇ, ਜ਼ੀਰੋ ਜ਼ੀਰੋ ਕਰਕੇ ਉਸ ਤੋਂ ਬਾਅਦ ਬਣਾਉਣਾ। ਅੱਜ ਉਸ ਤੋਂ ਬਾਅਦ ਤੁਹਾਨੂੰ ਦਿਖਾਉਣਾ। ਆਹ ਉੱਥੇ ਬੈਰਿੰਗ ਫਿੱਟ ਹੋਈ ਜਾਂਦੇ ਆ, ਪ੍ਰੀਤ ਆ ਜਾ ਦਿਖਾ ਦਈਏ। ਇਧਰਲੇ ਪਾਸੇ ਆਹ ਦੇਖੋ, ਆਹ ਬਾਈ ਬੈਰਿੰਗ ਮੇਰੇ ਹਿਸਾਬ ਨਾਲ ਆਹ ਬੈਰਿੰਗ ਹੀ ਫਿੱਟ ਕਰਦਾ ਨਾ। ਆਹ ਦੇਖੀ, ਆਹ ਦੇਖ, ਆਹ ਦੇਖ, ਆਹ ਬੈਰਿੰਗ ਫਿੱਟ ਕਰੀ ਜਾਂਦੇ ਆ ਹਨਾ। ਇਧਰਲੇ ਪਾਸੇ ਇੱਥੇ ਬੈਰਿੰਗ ਫਿੱਟ ਹੋਈ ਜਾਂਦੇ ਆ, ਆਹ ਦੇਖ, ਕਿਉਂ ਤੇਰਾ ਯਾਰ ਕਰੀ ਜਾਂਦਾ ਨਾ ਫਿੱਟ ਬੈਰਿੰਗ। ਆ ਜਾ ਪ੍ਰੀਤ, ਉਧਰਲੇ ਪਾਸੇ ਆ, ਉਧਰਲੇ ਪਾਸੇ ਆ, ਉਹ ਦੇਖੋ ਇਹਨਾਂ ਨੇ ਸ਼ਾਰਟ ਬਲਾਸਟ ਕਰ ਦੇਣਾ। ਉਸ ਤੋਂ ਬਾਅਦ ਇੱਕ ਇੱਕ ਚੀਜ਼ ਨੂੰ, ਇਹਦੇ ਪਾਰਟ ਨੂੰ ਸ਼ਾਰਟ ਬਲਾਸਟ ਕਰਕੇ ਇਹਨੂੰ ਐ ਚਮਕਾ ਦੇਣਾ ਸ਼ੀਸ਼ੇ ਵਾਂਗੂ। ਤੁਹਾਨੂੰ ਐ ਨਹੀਂ ਲੱਗੂਗਾ ਵੀ ਇਹ ਲੋਹੇ ਦੀ ਚੀਜ਼ ਆ, ਤੁਹਾਨੂੰ ਐ ਲੱਗੂ ਵੀ ਯਾਰ ਇਹ ਤਾਂ ਰੰਗ ਹੋ ਗਈ, ਇਹ ਤਾਂ ਸਟੀਲ ਦੀ ਚੀਜ਼ ਆ। ਆਹ ਦੇਖੋ, ਆਹ ਇਹਦਾ ਪਾਰਟਸ ਕੱਲਾ ਕੱਲਾ ਫਿੱਟ ਹੋ ਕੇ ਇੱਥੇ ਆ ਜਾਣਾ। ਇਹ 'ਚ ਆਹ ਮਸ਼ੀਨਾਂ ਦੇ ਵਿੱਚ ਸ਼ਾਰਟ ਬਲਾਸਟ ਹੋਣਾ। Short blast, short blast, sand blast ਨਹੀਂ, ਰੇਤੇ ਵਾਲਾ ਬਲਾਸਟ ਨਹੀਂ, ਸ਼ਾਰਟ ਬਲਾਸਟ। ਗੰਨ ਮਾਰਦੀ ਆ ਲੋਹੇ ਦੇ ਰੈਣੇ, ਫਿਰ ਉਹਨੇ ਸ਼ਾਰਟ ਬਲਾਸਟ ਕਰਕੇ ਆਹ ਚੀਜ਼ ਬਣਾਉਣੀ ਆ, ਆਹਾ ਬਣਾ ਦੇਣੀ ਆ। ਤੁਸੀਂ ਦੇਖੋ ਵੀ ਰੰਗ ਨਹੀਂ ਹੋਇਆ ਹੋਇਆ, ਇਹ ਲੋਹਾ, ਅਸਲੀ ਲੋਹਾ, ਅਸਲੀ ਲੋਹੇ ਦਾ ਰੰਗ ਆ। ਇਹਨੇ ਆਹ ਬਣ ਜਾਣਾ ਤੇ ਇਹਨਾਂ ਨੇ ਕੱਲਾ ਕੱਲਾ ਪਾਰਟਸ ਤੁਸੀਂ ਦੇਖੋਗੇ ਵੀ ਤੁਹਾਨੂੰ ਨਾ ਰੂਟਾਵੇਟਰ ਦਾ ਇੱਕ ਇੱਕ ਪਾਰਟਸ, ਜਿਹੜੀ ਆ ਥੱਲੜੇ ਆ ਪਾਸੇ ਪੱਤੀ ਲੱਗੀ ਹੁੰਦੀ ਆ ਨਾ, ਆਹ ਹੇਠਲੇ ਪਾਸੇ, ਇੱਧਰ ਝਾਕੀ ਪ੍ਰੀਤ ਓਏ, ਇੱਧਰ ਝਾਕੀ, ਆਹ ਜਿਹੜੀ ਪੱਤੀ ਹੈ ਨਾ ਹੇਠਲੇ ਪਾਸੇ ਲੱਗਣੀ ਆ, ਥੱਲੜੇ ਲੱਗੀ ਨੇ, ਧਰਤੀ ਨਾਲ ਘਸਣੀ ਆ। ਇਹ ਵੀ ਸ਼ਾਰਟ ਬਲਾਸਟ ਕੀਤੀ ਆ, ਹਾਲਾਂਕਿ ਇਹਨੂੰ ਲੋੜ ਨਹੀਂ ਨਾ ਧਰਤੀ 'ਚ ਹੀ ਘਸਣਾ। ਫਿਰ ਉਦੋਂ ਬਾਅਦ ਇਹਨਾਂ ਨੇ ਇੱਥੇ ਪਾਊਡਰ ਕੋਟ ਮਾਰ ਦੇਣਾ, ਇੱਥੇ ਮਾਰ ਕੇ ਪਾਊਡਰ ਕੋਟ, ਉਦੋਂ ਬਾਅਦ ਇਹਨਾਂ ਨੇ ਕੱਲਾ ਕੱਲਾ ਪਾਰਟਸ ਬਣਾ ਕੇ ਇੱਥੋਂ ਪਾਊਡਰ ਕੋਟ ਹੋ ਕੇ ਇਹਦੇ ਵਿੱਚ ਦੀ ਨਿਕਲ ਜਾਣਾ, ਇਹਦੇ ਵਿੱਚ ਦੀ ਫਿਰ ਉਹ ਪੱਕ ਜਾਣਾ ਹਾਈ ਟੈਂਪਰੇਚਰ ਤੇ। ਟੈਂਪਰੇਚਰ ਤੇ ਪੱਕ ਕੇ ਫਿਰ ਇਧਰਲੇ ਪਾਸੇ ਇਹਨਾਂ ਨੇ ਕੱਢ ਕੇ ਆ ਟੰਗ ਦੇਣਾ। ਇੱਥੇ ਇਹਨਾਂ ਨੇ ਠੰਡਾ ਹੋਣ ਵਾਸਤੇ ਟੰਗ ਦੇਣੇ ਆ, ਇੱਥੇ ਟੰਗ ਦੇਣੇ ਆ, ਇੱਥੇ ਟੰਗੇ ਹੋਏ ਆ। ਉਦੋਂ ਬਾਅਦ ਆਹਾ ਕੱਲਾ ਕੱਲਾ ਪੁਰਜਾ ਐਵੇਂ ਮੁੰਡਿਆਂ ਨੇ ਕੱਲਾ ਕੱਲਾ ਪੁਰਜਾ ਇਹਦਾ ਦੇਣਾ ਕੱਸ, ਇੱਕ ਇੱਕ ਪੁਰਜਾ, ਇੱਕ ਇੱਕ ਨਟ ਇਹਦਾ ਕੱਸ ਕੇ ਰੈਡੀ ਹੋ ਕੇ ਤੁਹਾਡੇ ਤੱਕ ਪਹੁੰਚਣ ਵਾਸਤੇ ਤਿਆਰ ਹੋ ਜਾਣਾ। ਸੱਜਣੋ, ਤੁਸੀਂ ਕੁਝ ਵੀ ਲੈਣਾ ਯਾਰ, ਰਿਚ ਫੀਲਡ ਵਾਲਿਆਂ ਦਾ ਨਾ ਕੁਝ ਵੀ ਲੈਣਾ। ਆਹ ਦੇਖੀ ਪ੍ਰੀਤ, ਆ ਇਹਨਾਂ ਦੀ ਟੈਸਟਿੰਗ ਆ ਇੱਧਰ, ਆ ਦੇਖੋ, ਇਹ ਤੇ ਟੈਸਟਿੰਗ ਹੋਣਾ। ਉਸ ਤੋਂ ਬਾਅਦ ਜਦੋਂ ਬਣ ਕੇ ਆ ਗਿਆ, ਪਹਿਲਾਂ ਕੱਲਾ ਗੇਅਰ ਟੈਸਟ ਕਰਦੇ ਆ, ਆਹ ਗੇਅਰ ਕੱਲਾ ਟੈਸਟ ਕਰਦੇ ਆ, ਆਹ ਸ਼ਾਫਟ ਨੂੰ ਕੱਲੀ ਨੂੰ ਟੈਸਟ ਕਰਦੇ ਆ, ਬੈਰਿੰਗਾਂ ਨੂੰ ਟੈਸਟ ਕਰਦੇ ਆ, ਗਰਾਰੀ ਨੂੰ ਟੈਸਟ ਕਰਦੇ ਆ। ਉਦੋਂ ਬਾਅਦ ਟੈਸਟਿੰਗ ਹੋਣ ਤੋਂ ਬਾਅਦ ਜਦੋਂ ਸਾਰਾ ਰੂਟਾਵੇਟਰ ਬਣ ਗਿਆ, ਫਿਰ ਇਹਦੀ ਲੋਡਿੰਗ ਚੈੱਕ ਹੋਣੀ ਆ ਵੀ ਇਹ ਕਿੰਨਾ ਲੋਡ ਲੈਂਦਾ, ਕਿਤੇ ਧੜਕਾ ਤਾਂ ਨਹੀਂ ਮਾਰਦਾ, ਕਿਤੇ ਹੋਰ ਆ। ਮਤਲਬ ਫਾਈਨਲ ਪ੍ਰੋਡਕਟ ਬਣਨ ਤੋਂ ਬਾਅਦ ਫਿਰ ਟੈਸਟਿੰਗ ਹੁੰਦੀ ਆ ਇਹਦੀ, ਫਿਰ ਇਹ ਤੁਹਾਡੇ ਟਰੈਕਟਰ ਦੇ ਮਗਰ ਪੈਣ ਵਾਸਤੇ ਰੈਡੀ ਹੁੰਦਾ। ਇੱਕ ਗੱਲ ਹੋਰ ਆ ਵੀ ਇਹਨਾਂ ਦੇ ਜਿਹੜੇ ਪਾਰਟਸ ਆ ਨਾ, ਉਹ CNC ਮਸ਼ੀਨਾਂ ਤੇ ਕੱਟੇ ਜਾਂਦੇ ਆ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਕੋਈ ਚੀਜ਼ ਬਣ ਗਈ ਆ, ਜੇ ਆ ਕਲੈਂਪ ਬਣ ਗਿਆ ਤਾਂ ਇਹਦੇ ਨਾਲ ਦਾ 1000 ਕਲੈਂਪ, 2000, 5000, 10,000 ਕਲੈਂਪ ਇੱਥੇ ਹੀ ਬਣਨਾ। ਮਤਲਬ ਤੁਹਾਨੂੰ ਕੋਈ ਕਲੈਂਪ ਦੀ ਲੋੜ ਪੈ ਗਈ ਤਾਂ ਉਹ ਉੱਥੇ ਫਿੱਟ ਹੀ ਆਊ। ਆਹ ਦੇਖੋ, ਇੱਥੇ ਟੈਸਟਿੰਗ ਚੱਲੀ ਜਾਂਦੀ ਹੈ, ਆਹ ਦੇਖੋ, ਬਸ ਓਕੇ ਵੀਰੇ, ਇਹਨੂੰ ਬੰਦ ਕਰ ਰਹੇ ਮਾੜਾ ਜਿਹਾ। ਕਰ ਲਓ ਬੰਦ, ਬੰਦ ਕਰ ਦਿਓ, ਬੰਦ ਕਰ ਦਿਓ, ਬੰਦ ਕਰ ਦਿਓ, ਬੰਦ, ਹਾਂ, ਬੰਦ ਕਰ ਦਿਓ। ਲੈ ਵੀ ਇੱਕ ਗੱਲ ਹੁਣ ਹੋਰ ਆ, ਤੁਸੀਂ ਮੇਰੀ ਦੇਖ ਰਹੇ ਆ ਵੀਡੀਓ, ਤੁਸੀਂ ਮੇਰੀ ਵੀਡੀਓ ਦੇਖ ਰਹੇ ਆ, ਹੁਣ ਤੁਹਾਨੂੰ ਕੋਈ ਮੇਰੀ ਵੀਡੀਓ ਦੇਖਣ ਦਾ ਫਾਇਦਾ ਮਿਲਣਾ ਚਾਹੀਦਾ। ਤੁਹਾਨੂੰ ਫਾਇਦਾ ਕੀ ਹੋਵੇ? ਇੱਕ ਤਾਂ ਮੈਂ ਕਿੱਟ ਕਹਤਾ, ਕਿੱਟ ਵੀ ਖੈਰ ਯਾਰ ਸਾਰੇ ਦੇ ਹੀ ਦਿੰਦੇ ਆ। ਇਹ 1 ਸਾਲ ਦੀ ਕੰਪਨੀ ਵਾਰੰਟੀ ਦਿੰਦੀ ਆ ਆਪਣੇ ਪ੍ਰੋਡਕਟ ਦੀ। ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਆ, ਤੁਸੀਂ ਮੇਰੀ ਵੀਡੀਓ ਦੇਖ ਰਹੇ ਆ ਨਾ, ਤਾਂ ਤੁਸੀਂ ਕੀ ਕਰਨਾ, 2 ਸਾਲ ਦੀ ਵਾਰੰਟੀ, 2 ਸਾਲ ਦੀ ਵਾਰੰਟੀ ਲੈ ਲੈਣੀ ਆ। ਮਤਲਬ 1 ਸਾਲ ਦੀ ਤੁਹਾਨੂੰ ਕੰਪਨੀ ਨੇ ਦੇਣੀ ਦੇਣੀ ਆ, 1 ਸਾਲ ਦੀ ਤੁਹਾਨੂੰ ਮੇਰੀ ਵੀਡੀਓ ਦੇਖਣ ਕਰਕੇ ਤੁਸੀਂ ਮੇਰੀ ਵੀਡੀਓ ਦਿਖਾ ਦੇਣੀ ਹੈ ਕਿ ਬਸ ਤੁਸੀਂ ਕੁਛ ਨਹੀਂ, ਸਬੂਤ ਕੋਈ ਨਹੀਂ ਦੇਣਾ, ਤੁਸੀਂ ਕਹਿਣਾ ਕਿ sukhjinder_lopon ਵਾਲੇ ਦੀ ਵੀਡੀਓ ਦੇਖੀ ਆ, ਤਾਂ ਤੁਹਾਡੀ ਵਾਰੰਟੀ ਆ ਜਿਹੜੀ ਉਹ 2 ਸਾਲ ਦੀ ਹੋ ਜਾਣੀ ਆ। ਇਹ ਸਾਰੇ ਫਾਇਦੇ ਲੈਣ ਲਈ ਤੁਹਾਨੂੰ ਸਕਰੀਨ ਤੇ ਨੰਬਰ ਦਿਸ ਰਿਹਾ, ਮਾਨਸਾ ਦਾ ਮੁੰਡਾ, ਜੇ ਵਿਜ਼ਿਟ ਕਰਨਾ, ਪਾ ਕੇ ਦੇਖਣਾ, ਤੁਸੀਂ ਉਹ ਮੁੰਡੇ ਕੋਲੇ ਜਾ ਵੜੋ, ਪਾ ਕੇ ਚਲਾ ਕੇ ਦੇਖਿਓ। ਬਾਕੀ ਜੇ ਤੁਸੀਂ ਡਿਲੀਵਰੀ ਲੈਣੀ ਆ ਤਾਂ ਮੁੰਡੇ ਨੂੰ ਫੋਨ ਕਰ ਲਓ, ਉਹਨੇ ਆਪੇ ਤੁਹਾਡਾ ਹੱਲ ਕਰ ਦੇਣਾ। ਜਿਉਂਦੇ ਰਹੋ।